TARN TARAN ਦੇ ਪਿੰਡ ਪਿੱਦੀ ਨੇੜੇ ਪੱਟੀ ਰੋਡ ਤੇ ਨੌਜਵਾਨ ਦਾ ਭੇਦਭਰੀ ਹਾਲਤ ਵਿੱਚ ਕਤਲ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ। ਮ੍ਰਿਤਕ ਦੀ ਪਛਾਣ ਅੰਮ੍ਰਿਤਸਰ ਦੇ ਖਾਲਸਾ ਨਗਰ ਨਿਵਾਸੀ ਸੁਰਜੀਤ ਸਿੰਘ ਵੱਜੋਂ ਹੋਈ ਹੈ। ਮ੍ਰਿਤਕ ਦੇ ਕਤਲ ਦੇ ਕਾਰਨਾਂ ਦਾ ਫਿਲਹਾਲ ਪਤਾ ਨਹੀਂ ਲੱਗਿਆ। ਪੁਲਿਸ ਨੂੰ ਮ੍ਰਿਤਕ ਦੀ ਲਾਸ਼ ਸੜਕ ਕੰਢਿਓਂ ਮਿਲੀ ਹੈ। ਮ੍ਰਿਤਕ ਬੀਤੀ ਰਾਤ ਤੋਂ ਘਰੋਂ ਗਾਇਬ ਸੀ। ਉਸ ਦੇ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਸੁਰਜੀਤ ਬਿਜਲੀ ਮੈਕਾਨਿਕ ਦਾ ਕੰਮ ਕਰਦਾ ਸੀ। ਬੀਤੀ ਰਾਤ 8 ਵਜੇ ਦੇ ਕਰੀਬ ਘਰੋਂ ਨਿਕਲਿਆ ਸੀ, ਪਰ ਘਰ ਨਹੀਂ ਪਰਤਿਆ ਸੀ। ਅੱਜ ਸਵੇਰੇ ਉਸ ਦੀ ਮੌਤ ਦੀ ਖਬਰ ਉਹਨਾਂ ਨੂੰ ਮਿਲੀ।
ਸੁਰਜੀਤ ਸਿੰਘ ਵਿੱਕੀ ਹੈ ਨਾਮ ਜੀ, ਤਰਨਤਾਰਨ ਰੋਡ ਖਾਲਸਾ ਨਗਰ ਪਲਾਟ ਦੇ ਆ ਅੰਮ੍ਰਿਤਸਰ। ਘਰ ਆਇਆ 6:30 ਵਜੇ ਆਪਣੀ ਡਿਊਟੀ ਤੋਂ ਘਰ ਆਇਆ, ਬਸ ਇੱਦਾਂ ਹੀ ਬਸ ਗੱਡੀ ਖਰਾਬ ਸੀ, ਗੱਡੀ ਸਹੀ ਕਰਦਾ ਪਿਆ ਸੀ। ਗੱਡੀ ਸਹੀ ਕਰਦੇ ਕਰਦੇ ਬਸ ਫੋਨ ਆਇਆ ਇਹਨੂੰ, ਫੋਨ ਕਰਦਾ ਕਰਦੇ ਬਸ ਇਹ ਚਲੇ ਗਿਆ ਇਹ। ਉਸ ਤੋਂ ਬਾਅਦ ਇਹਦਾ ਫੋਨ ਨਹੀਂ ਲੱਗਾ, ਇਹਦਾ 10 ਵਜੇ ਤੋਂ ਬਾਅਦ ਇਹਦਾ ਫੋਨ ਬੰਦ ਹੋ ਗਿਆ ਇਹਦਾ। ਸਾਨੂੰ ਦੱਸਿਆ ਨਹੀਂ, ਘਰਦਿਆਂ ਨੇ ਕਿਹਾ ਚਲੋ ਹੁਣ ਗਿਆ ਵਾ ਵਾਪਸ ਆ ਜਾਊਗਾ, ਪਰ ਇਹ ਵਾਪਸ ਆਇਆ ਨਹੀਂ। ਸਾਨੂੰ ਤੇ ਸਵੇਰੇ ਪਤਾ ਲੱਗਾ। ਅਸੀਂ ਕਿਹਾ ਚਲੋ ਅੱਜ ਕੱਲ੍ਹ ਅਸੀਂ ਤੇ ਸਵੇਰ ਦਾ ਸਾਰਾ ਏਰੀਆ ਆਪਣਾ ਘੁੰਮ ਮਾਰਿਆ ਅਸੀਂ, ਕਿੱਥੇ ਕਿੱਥੇ ਨਹੀਂ ਲੱਭਿਆ ਇਹਨੂੰ ਅਸੀਂ। ਇਹਦਾ ਕਿਸੇ ਨਾਲ ਵੈਰ ਵੀ ਨਹੀਂ ਹੈਗਾ, ਕਿਸੇ ਨਾਲ ਕਦੀ ਮਾੜਾ ਚੰਗਾ ਵੀ ਨਹੀਂ ਇਹਨੂੰ ਬੋਲਿਆ। ਇਹ ਕੰਮ ਬਿਜਲੀ ਦਾ ਕਰਦੇ ਇਹ। ਇਹ ਮਾਤਾ ਕੋਲ ਇਹਦੇ ਹਸਪੀਟਲ 'ਚ ਪੱਕੇ ਨੌਕਰੀ ਲੱਗੀ ਹੋਈ ਇਹਨਾਂ ਦੀ। ਡੇਲੀ ਜਾਂਦਾ ਸੀ ਐਕਸਰਸਾਈਜ਼ ਲਾਉਣ, ਵਾਪਸ ਆ ਜਾਂਦਾ ਸੀ, ਪਰ ਰਾਤੀ ਨਹੀਂ ਵਾਪਸ ਆਇਆ ਐਵੇਂ।
ਉਧਰ ਪੁਲਿਸ ਵੱਲੋਂ ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਡੀਐਸਪੀ ਗੋਇੰਦਵਾਲ ਸਾਹਿਬ ਅਤੁਲ ਸੋਨੀ ਨੇ ਦੱਸਿਆ ਕਿ ਉਕਤ ਵਿਅਕਤੀ ਦਾ ਕਤਲ ਗਲਾ ਕੱਟ ਕੇ ਕੀਤਾ ਗਿਆ ਹੈ। ਮੌਕੇ ਤੋਂ ਚਾਕੂ ਅਤੇ ਉਸ ਦਾ ਕਵਰ ਬਰਾਮਦ ਹੋਇਆ ਹੈ ਅਤੇ ਮਾਮਲੇ ਦੀ ਹੁਣ ਬਰੀਕੀ ਨਾਲ ਜਾਂਚ ਕੀਤੀ ਜਾ ਰਹੀ ਹੈ।
ਪਰਸੈਂਟ ਇਹੀ ਲੱਗਦਾ ਹੈਗਾ ਜਿਸ ਤਰ੍ਹਾਂ ਬੋਡੀ ਦੇਖੀਏ, ਚਲੋ ਬਾਕੀ ਸਾਰੇ ਡਾਕਟਰ ਦੱਸਣਗੇ ਵੀ ਐਜ਼ ਏ ਜਿੰਨਾ ਕੁ ਐਕਸਪੀਰੀਅੰਸ ਹੈਗਾ ਉਸ 'ਚ ਇਹ ਲੱਗਦਾ ਕਿ ਗਲਾ ਰੋਂਦਾ ਹੈਗਾ ਤਾਂ ਉਹਦੇ ਨਾਲ ਮੌਕੇ 'ਤੇ ਉਹਦਾ ਕਵਰ ਵੀ ਮਿਲ ਗਿਆ ਚਾਕੂ ਦਾ। ਚਾਕੂ ਵੀ ਅਸੀਂ ਰਿਕਵਰ ਕਰ ਲਿਆ ਨਾਲ ਦੇ ਖੇਤਾਂ ਦੇ ਵਿੱਚੋਂ ਤੇ ਹੁਣ ਸਾਡੀ ਫੋਰੈਂਸਿਕਸ ਟੀਮ ਆਈ ਹੈ, ਫੋਰੈਂਸਿਕਸ ਟੀਮ ਨੂੰ ਅਸੀਂ ਸਾਰਾ ਕੁਝ ਦੇ ਦਿੱਤਾ ਤੇ ਜੋ ਜਿਸ ਤਰ੍ਹਾਂ ਦਾ ਹੋਏਗਾ ਮੇਨ।